ਚੰਦਰਭਗਾ ਬਾਚ ਰਾਧੇ ਪ੍ਰਤੀ। ਚੰਦਰਭਗਾ ਨੇ ਰਾਧਾ ਨੂੰ ਕਿਹਾ। ਸਵਈਆ। ਬਤੀਆ ਫੁਨ ਚੰਦਰਭਗਾ ਮੁਖ ਤੇ ਇਹ ਭਾਤ ਕਹੀ ਬ੍ਰਿਖਭਾਨ ਸੁਤਾ ਸੋ। ਫਿਰ ਚੰਦਰਭਗਾ ਨੇ ਆਪਣੇ ਮੁਖ ਤੋਂ ਰਾਧਾ ਨਾਲ ਇਸ ਤਰ੍ਹਾਂ ਗੱਲ ਕੀਤੀਆਂ। ਆਵੋ ਖੇਲ ਕਰੇ ਹਰ ਸੋ ਹਮ ਨਾਹਕ ਖੇਲ ਕਰੋ ਤੁਮ ਕਾ ਸੋ। ਹੇ ਰਾਧਾ, ਆਓ ਅਸੀਂ ਸਾਰੀਆਂ ਮਿਲ ਕੇ ਕ੍ਰਿਸ਼ਨ ਨਾਲ ਖੇਡ ਕਰੀਏ। ਤੂੰ ਹੋਰ ਕਿਸ ਨਾਲ ਵਿਅਰਥ ਵਿੱਚ ਖੇਡ ਰਹੀ ਹੈ? ਤਾਂ ਕੀ ਪ੍ਰਭਾ ਕਬ ਸਿਆਮ ਕਹੈ ਉਪਜੀ ਹੈ ਜੋ ਆਪਣੇ ਮਨੁਆ ਸੋ। ਕਵੀ ਸ਼ਿਆਮ ਕਹਿੰਦੇ ਹਨ, ਉਸ ਦੀ ਜੋ ਸ਼ੋਭਾ ਮੇਰੇ ਆਪਣੇ ਮਨ ਵਿੱਚ ਪੈਦਾ ਹੋਈ ਹੈ। ਗੁਆਰਨ ਜੋਤ ਤਰੀਅਨ ਕੀ ਛਪਗੀ ਦੁੱਤ ਰਾਧਿਕਾ ਚੰਦਰ ਕਲਾ ਸੋ। ਰਾਧਾ ਰੂਪ ਚੰਦਰਮਾ ਦੀ ਚਾਂਦਨੀ ਦੇ ਸਾਹਮਣੇ ਗੋਪੀਆਂ ਰੂਪ ਤਾਰਿਆਂ ਦੀ ਚਮਕ ਛੁਪ ਗਈ ਹੈ। ਰਾਧੇ ਬਾਚ। ਰਾਧਾ ਨੇ ਕਿਹਾ। ਸਵਈਆ। ਸੁਨ ਚੰਦਰਭਗਾ ਕੀ ਸਭੈ ਬਤੀਆ ਬ੍ਰਿਖਭਾਨ ਸੁਤਾ ਤਬ ਐਸੇ ਕਹਿਓ ਹੈ। ਚੰਦਰਭਗਾ ਦੀਆਂ ਸਾਰੀਆਂ ਗੱਲਾਂ ਸੁਣ ਕੇ ਤਦ ਰਾਧਾ ਨੇ ਇਸ ਤਰ੍ਹਾਂ ਕਿਹਾ, ਹੇ ਸਖੀ ਸੁਣੋ। ਯਾਹੀ ਕੇ ਹੇਤ ਸੁਨੋ ਸਜਣੀ ਹਮ ਲੋਕਨ ਕੋ ਉਪਹਾਸ ਸਹਿਓ ਹੈ। ਇਸੇ ਕ੍ਰਿਸ਼ਨ ਦੇ ਪ੍ਰੇਮ ਕਰਕੇ ਅਸਾਂ ਲੋਕਾਂ ਦੇ ਮਖੌਲ ਸਹਾਰੇ ਹਨ। ਸ਼ਰੌਣਨ ਮੈਂ ਸੁਨ ਰਾਸ ਕਥਾ ਤਬ ਹੀ ਮਨ ਮੈਂ ਹਮ ਧਿਆਨ ਗਹਿਓ ਹੈ। ਜਦੋਂ ਦੀ ਰਾਸ ਦੀ ਕਥਾ ਕੰਨਾਂ ਨਾਲ ਸੁਣੀ ਹੈ, ਤਦੋਂ ਤੋਂ ਅਸੀਂ ਮਨ ਵਿੱਚ ਇਸ ਦਾ ਧਿਆਨ ਧਰਿਆ ਹੋਇਆ ਹੈ। ਸਿਆਮ ਕਹੈ ਅਖੀਆ ਪਿਖ ਕੈ ਹਮਰੇ ਮਨ ਕੋ ਤਨ ਮੋਹਿ ਰਹਿਓ ਹੈ। ਕਵੀ ਸ਼ਿਆਮ ਕਹਿੰਦੇ ਹਨ, ਸ਼ਿਆਮ ਨੂੰ ਅੱਖੀਆਂ ਨਾਲ ਵੇਖਦਿਆਂ ਹੀ ਸਾਡਾ ਮਨ ਅਤੇ ਤਨ ਮੋਹਿਆ ਗਿਆ ਹੈ। ਤਬ ਚੰਦਰਭਗਾ ਇਹ ਭਾਤ ਕਹਿਓ ਸਜਣੀ ਹਮਰੀ ਬਤੀਆ ਸੁਨ ਲੀਜੈ। ਚੰਦਰਭਗਾ ਨੇ ਇਸ ਤਰ੍ਹਾਂ ਕਿਹਾ, ਹੇ ਸਖੀ, ਮੇਰੀ ਗੱਲ ਧਿਆਨ ਨਾਲ ਸੁਣ ਲੈ। ਦੇਖੋ ਸਿਆਮ ਬਿਰਾਜਤ ਹੈ ਜਿਹ ਕੇ ਮੁਖ ਕੇ ਭਿਖ ਏ ਫੁਨ ਜੀਜੈ। ਵੇਖ, ਸ਼੍ਰੀ ਕ੍ਰਿਸ਼ਨ ਬਿਰਾਜਮਾਨ ਹਨ, ਜਿਸ ਦੇ ਮੁਖ ਨੂੰ ਵੇਖ ਕੇ ਫਿਰ ਜੀਵਨ ਮਿਲਦਾ ਹੈ। ਜਾ ਕੇ ਕਰੇ ਮਿਤ ਹੋਏ ਖੁਸ਼ੀ ਸੁਣੀਐ ਉਠ ਕੈ ਸੋ ਕਾਜ ਕਰੀਜੈ। ਹੋਰ ਸੁਣ, ਜਿਸ ਕਾਰਜ ਦੇ ਕਰਨ ਨਾਲ ਮਿੱਤਰ ਨੂੰ ਖੁਸ਼ੀ ਹੋਵੇ, ਉਹੀ ਕੰਮ ਉੱਠ ਕੇ ਜਲਦੀ ਕਰਨਾ ਚਾਹੀਦਾ ਹੈ। ਤਾਹੀ ਤੇ ਰਾਧੇ ਕਹੋ ਤੁਮ ਸੋ ਅਬ ਚਾਰ ਭਈ ਤੋ ਵਿਚਾਰ ਨਾ ਕੀਜੈ।
ਹੇ ਰਾਧਾ, ਇਸ ਲਈ ਤਾਂ ਤੈਨੂੰ ਕਹਿੰਦੀ ਹਾਂ ਕਿ ਜੇ ਹੁਣ ਅੱਖਾਂ ਚਾਰ ਹੋ ਗਈਆਂ ਹਨ ਤਾਂ ਫਿਰ ਵਿਚਾਰ ਨਹੀਂ ਕਰਨਾ ਚਾਹੀਦਾ। ਕਬਿਓ ਬਾਚ। ਕਵੀ ਕਹਿੰਦੇ ਹਨ, ਸਵਈਆ ਕਾਨਾ ਕੇ ਪੇਟਨ ਪਾਏ ਚਲੀ, ਬਤੀਆ ਸੁਣ ਚੰਦਰ ਭਗਾ ਫੁਨ ਕੈਸੇ। ਚੰਦਰ ਭਗਾ ਦੀਆਂ ਗੱਲਾਂ ਸੁਣ ਕੇ ਰਾਧਾ ਸ਼੍ਰੀ ਕ੍ਰਿਸ਼ਨ ਦੇ ਚਰਨ ਪਰਸਣ ਲਈ ਕਿਸ ਤਰ੍ਹਾਂ ਚੱਲੀ। ਮਾਨੋ ਨਾਗ ਸੁਤਾ ਇਹ ਸੁੰਦਰ ਤਿਆਗ ਚਲੀ, ਗ੍ਰਹਿ ਪੱਤਰ ਧਰੈ ਸੇ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਮਾਨੋ ਇਹ ਸੁੰਦਰੀ ਨਾਗਪੁੱਤਰੀ ਹੈ ਜੋ ਗਰੁੜ ਪੱਤਰ ਧਰਾ ਦੇ ਡਰ ਤੋਂ ਘਰ ਨੂੰ ਤਿਆਗ ਕੇ ਚੱਲੀ ਹੋਵੇ। ਗੁਆਰਨ ਮੰਦਰ ਤੇ ਨਿਕਸੀ, ਕਬ ਸਿਆਮ ਕਹੈ ਉਪਮਾ ਤਹਿ ਐਸੇ। ਕਵੀ ਸ਼ਿਆਮ ਕਹਿੰਦੇ ਹਨ, ਘਰਾਂ ਤੋਂ ਨਿਕਲੀਆਂ ਗੋਪੀਆਂ ਦੀ ਉਪਮਾ ਇਸ ਤਰ੍ਹਾਂ ਕਹੀ ਜਾ ਸਕਦੀ ਹੈ। ਮਾਨੋ ਸਿਆਮ ਘਨੈ ਤਜ ਕੈ, ਪ੍ਰਗਟੀ ਹੈ ਸੋ ਬਿਜਲੀ ਦੁੱਤ ਜੈਸੇ। ਮਾਨੋ ਕਾਲੇ ਬੱਦਲਾਂ ਨੂੰ ਤਿਆਗ ਕੇ ਬਿਜਲੀ ਦੀ ਚਮਕ ਪੈਦਾ ਹੋ ਗਈ ਹੋਵੇ। ਰਾਸੈ ਕੀ ਰਚਨਾ ਭਗਵਾਨ ਕਹੈ, ਕਬ ਸਿਆਮ ਬਚਿੱਤਰ ਕਰੀ ਹੈ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਨੇ ਰਾਸ ਮੰਡਲ ਦੀ ਅਚਰਜ ਭਰੀ ਰਚਨਾ ਕੀਤੀ ਹੈ। ਰਾਜਤ ਹੈ ਤਰੇ ਜਮੁਨਾ, ਅਤ ਹੀ ਤਹ ਚਾਂਦਨੀ ਚੰਦ ਕਰੀ ਹੈ। ਹੇਠਾਂ ਜਮਨਾ ਵਗਦੀ ਹੋਈ ਸ਼ੋਭਾ ਪਾ ਰਹੀ ਹੈ ਅਤੇ ਉੱਤੋਂ ਚੰਦਰਮਾ ਨੇ ਬਹੁਤ ਚਾਂਦਨੀ ਕੀਤੀ ਹੋਈ ਹੈ। ਸੇਤ ਪਟੈ ਸੰਗ ਰਾਜਤ, ਗੁਆਰਨ ਤਾਕੀ ਪ੍ਰਭਾ ਕਬ ਨੇ ਸੋ ਕਰੀ ਹੈ। ਗੋਪੀਆਂ ਚਿੱਟੇ ਬਸਤਰਾਂ ਨਾਲ ਸ਼ੋਭਾ ਪਾ ਰਹੀਆਂ ਹਨ। ਉਹਨਾਂ ਦੀ ਪ੍ਰਭਾ ਦਾ ਵਰਣਨ ਕਵੀ ਨੇ ਇਸ ਤਰ੍ਹਾਂ ਕੀਤਾ ਹੈ। ਮਾਨੋ ਰਾਸ ਬਗੀਚਨ ਮੈਂ ਇਹ ਫੂਲਨ ਕੀ ਫੁੱਲਵਾਰ ਝਰੀ ਹੈ। ਮਾਨੋ ਰਾਸ ਮੰਡਲ ਦੀ ਰੂਪ ਬਗੀਚੇ ਵਿੱਚ ਫੁੱਲਾਂ ਦੀ ਫੁਲਵਾੜੀ ਜੜੀ ਹੋਈ ਹੋਵੇ। ਚੰਦਰ ਭਗਾ ਹੂੰ ਕੋ ਮਾਨ ਕਹਿਓ, ਬ੍ਰਿਖਭਾਨ ਸੁਤਾ ਹਰ ਪਾਇਨ ਲਾਗੀ। ਚੰਦਰ ਭਗਾ ਦਾ ਕਿਹਾ ਮੰਨ ਕੇ ਰਾਧਾ ਸ਼੍ਰੀ ਕ੍ਰਿਸ਼ਨ ਦੇ ਚਰਨੀ ਪੈ ਗਈ। ਮੈਨ ਸੀ ਸੁੰਦਰ ਮੂਰਤ ਭੇਖ ਕੈ, ਤਾਹੀ ਕੇ ਦੇਖਬੇ ਕੋ ਅਨੁਰਾਗੀ। ਕਾਮਦੇਵ ਵਰਗੀ ਸੁੰਦਰ ਸ਼ਕਲ ਵੇਖ ਕੇ ਉਸੇ ਨੂੰ ਵੇਖਣ ਦੇ ਪ੍ਰੇਮ ਵਿੱਚ ਮਗਨ ਹੋ ਗਈ। ਸੋਵਤ ਥੀ ਜਨ ਲਾਜ ਕੀ ਨੀਂਦ ਮੈਂ, ਲਾਜ ਕੀ ਨੀਂਦ ਤਜੀ ਅਬ ਜਾਗੀ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਲਾਜ ਦੀ ਨਿੰਦਰ ਵਿੱਚ ਸੁੱਤੀ ਹੋਈ ਹੁਣ ਲਾਜ ਦੀ ਨਿੰਦਰ ਨੂੰ ਛੱਡ ਕੇ ਜਾਗੀ ਹੋਵੇ।
ਜਾ ਕੋ ਮੁਨੀ ਨਹਿ ਅੰਤ ਲਹੈ, ਇਹ ਤਾਹੀ ਸੋ ਖੇਲ ਕਰੈ ਬਡਭਾਗੀ। ਜਿਸ ਦਾ ਮੁਨੀ ਜਨ ਵੀ ਅੰਤ ਨਹੀਂ ਪਾ ਸਕਦੇ, ਇਹ ਵਡਭਾਗਣ ਉਸ ਨਾਲ ਖੇਡ ਰਹੀ ਹੈ। ਕਾਨੈ ਬਾਚ ਰਾਧਾ ਸੋ। ਕ੍ਰਿਸ਼ਨ ਨੇ ਰਾਧਾ ਨੂੰ ਕਿਹਾ। ਦੋਹਰਾ। ਕ੍ਰਿਸ਼ਨ ਰਾਧਿਕਾ ਸੰਗ ਕਹਿਓ, ਅਤ ਹੀ ਬਹਿਸ ਕੈ ਬਾਤ। ਕ੍ਰਿਸ਼ਨ ਨੇ ਬਹੁਤ ਹੱਸ ਕੇ ਰਾਧਾ ਨੂੰ ਇਹ ਗੱਲ ਕਹੀ। ਖੇਲੋ ਗਾਵੋ ਪ੍ਰੇਮ ਸੋ, ਸੁਣ ਸਮ ਕੰਚਨ ਗਾਤ। ਹੇ ਸੋਨੇ ਵਰਗੇ ਸਰੀਰ ਵਾਲੀਏ ਸੁਣ, ਪ੍ਰੇਮ ਪੂਰਵਕ ਗਾਓ ਅਤੇ ਖੇਡੋ। ਕ੍ਰਿਸ਼ਨ ਬਾਤ ਸੁਣ ਰਾਧਿਕਾ, ਅਤ ਹੀ ਬਹਿਸ ਕੈ ਚੀਤ। ਕ੍ਰਿਸ਼ਨ ਦੀ ਗੱਲ ਸੁਣ ਕੇ ਰਾਧਾ ਮਨ ਵਿੱਚ ਹੱਸ ਕੇ ਬਹੁਤ ਪ੍ਰਸੰਨ ਹੋਈ। ਰਾਸ ਬਿਖੈ ਗਾਵਨ ਲਗੀ, ਗਵਾਰਨ ਸੋ ਮਿਲ ਗੀਤ। ਅਤੇ ਗੋਪੀਆਂ ਨਾਲ ਮਿਲ ਕੇ ਰਾਸ ਵਿੱਚ ਗੀਤ ਗਾਉਣ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।